ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ ਤੇ ਫੇਸਬੁੱਕ ਪੇਜ ਤੇ ਚੈ- ਸਵਾਗਤ ਹੈ ਤੁਹਾਡਾ। ਤੇ ਅੱਜ ਪਿੰਡ ਨਸ਼ੀਰੇਵਾਲ ਪਹੁੰਚਿਆ ਜੀ ਬਾਈ ਹਰਦੀਪ ਕੋਲੇ। ਬਾਈ ਕੋਲੇ ਆਹ ਟਰਾਲੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੋਕਾ ਪੀਸਾ, ਚਮਕਾਰੇ ਮਾਰਦੇ ਦੇਖ ਸਕਦੇ ਹੋ ਤੁਸੀਂ ਸਾਹਮਣੇ ਆ। ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾ ਜੀ, ਕੀ ਹਾਲ ਆ?
ਹੋਰ ਠੀਕ ਠਾਕ ਹੋ ਜੀ?
ਕਿਰਪਾ ਸਤਿਗੁਰ ਦੀ ਕਿਰਪਾ, ਤੁਸੀਂ ਸੁਣਾਓ?
ਵਧੀਆ ਵਧੀਆ ਜੀ, ਜਮਾਂ ਸੈੱਟ ਆ ਜੀ ਕੰਮ।
ਪਰਿਵਾਰ ਠੀਕ ਆ? ਚਲੋ ਮਹਾਰਾਜ ਸਾਹਿਬ।
ਤੇ ਆ ਆਪਣਾ ਇਹਦੇ ਬਾਰੇ ਦੱਸਿਓ, ਝੋਟੇ ਬਾਰੇ ਮਾੜਾ ਜਿਹਾ।
ਇਹ ਸੋਲਾਂ ਸੱਤ ਦਾ ਜੀ।
ਅੱਛਾ, ਸੋਲਾਂ ਸੱਤ ਦਾ।
ਹਾਂਜੀ, ਸੋਲਾਂ ਸੱਤ ਦਾ, ਦਸ ਦੇ ਗਾਡਰ ਆ, ਦਸ ਦਾ ਹੀ ਗਾਟਾ।
ਅੱਛਾ, ਦਸ ਦੇ ਗਾਡਰ ਆ, ਦਸ ਦਾ ਹੀ ਗਾਟਾ ਹਨਾ।
ਹਾਂਜੀ, ਡਬਲ ਜੈਕ ਆ।
ਡਬਲ ਜੈਕ ਆ, ਦੇਖ ਸਕਦੇ ਹੋ ਮਿੱਤਰੋ ਤੁਸੀਂ ਟਰਾਲਾ, ਐਨ ਰੂਹ ਖੁਸ਼ ਹੁੰਦੀ ਹਨਾ ਬਾਈ ਜੀ।
ਹਾਂਜੀ, ਥੱਲਿਓਂ ਗਾ ਹਾਂਜੀ, ਗਾਡਰ ਵੇ ਥੱਲਿਓਂ ਬੰਦ ਆ, ਬਿਲਕੁਲ ਵਿੱਚੋਂ ਵੀ ਬੰਦ ਆ, ਤਸੱਲੀ ਕਰ ਸਕਦੇ ਜੇ।
ਲਓ ਵੀ ਮਿੱਤਰੋ, ਤਸੱਲੀ ਤੁਸੀਂ ਕਰ ਸਕਦੇ ਹੋ, ਦੇਖ ਸਕਦੇ ਹੋ ਤੁਸੀਂ, ਤੇ ਐਨ ਕੋਕਾ ਪੀਸ ਆ, ਦੇਖ ਸਕਦੇ ਹੋ।
ਹਾਂਜੀ, ਤਾਂ ਉਹਨਾਂ ਨਾਲ ਤਿਆਰ ਆਪਦਾ ਹੀ ਡਰੈਸ ਆਪਦਾ ਆਪਣਾ ਹੀ, ਆਪ ਹੀ ਤਿਆਰ ਕਰਾਈਦੇ ਆ।
ਅੱਛਾ ਅੱਛਾ, ਆਪ ਹੀ ਤਿਆਰ ਕਰਵਾਈ ਦੇ।
ਹਾਂ,
ਠੀਕ ਆ ਜੀ, ਠੀਕ ਆ, ਠੀਕ ਆ। ਟਾਇਰਾਂ ਦੀ ਗੱਲ ਕਰੀਏ ਆਪਾਂ, ਟਾਇਰ।
ਟਾਇਰ ਵਧੀਆ, ਟਾਇਰ ਬੇਦਾਗ ਹੁੰਦੇ ਆ ਜੀ ਆਪਣੇ। ਆ ਸੇਲ ਦਾ ਮਾਲ ਲੱਗਾ।
ਅੱਛਾ ਅੱਛਾ, ਠੀਕ ਆ ਜੀ। ਆਹ ਸੇਲ ਦਾ ਮਾਲ ਆ।
ਹਾਂਜੀ, ਟਾ ਹਾਂਜੀ, TATA sale ਦਾ ਆਵੇ ਲਿਖਿਆ ਸਾਰਾ ਕੁਝ ਵਿਖਾ ਦਿਓ, ਕੋਈ ਚੱਕਰ ਨਹੀਂ।
ਲਓ ਵੀ ਮਿੱਤਰੋ, TATA sale ਦਾ ਲੱਗਿਆ ਮਾਲ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਟਾਇਰ ਟੂਰ ਆਪਣੇ ਬੇਦਾਗ ਆ, ਟਾਇਰਾਂ ਦੀ ਕੋਈ ਚੱਕਰ ਨਹੀਂਗਾ।
ਅੱਛਾ,
ਟਾਇਰ ਛੇ ਮਹੀਨਿਆਂ ਤੱਕ ਵੀ ਪਾੜ ਜੇ ਤਾਂ ਵੀ ਆਪਾਂ ਦੇ ਦਿਆਂਗੇ ਟਾਇਰ ਕੋਈ ਹੋਰ ਦੱਸ।
ਲਓ ਵੀ ਮਿੱਤਰੋ, ਛੇ ਮਹੀਨਿਆਂ ਤੱਕ ਵੀ ਜੇ ਕਹਿੰਦਾ ਬਾਈ, ਕਹਿੰਦਾ ਟਾਇਰ ਪਾੜ ਜੇ।
ਬਾਕੀ ਬਾਕੀ ਸਾਹ ਵਾਲੀ ਤੇ ਰਬੜ ਵਾਲੀ ਚੀਜ਼ ਦੀ ਗਾਰੰਟੀ ਕੋਈ ਨਹੀਂ ਗੀ, ਪਰ ਫਿਰ ਵੀ ਆਪਾਂ ਦੇਣਦਾਰ ਆ ਯਾਰ।
ਹਾਂਜੀ ਹਾਂਜੀ, ਬਿਲਕੁਲ। ਨਹੀਂ ਨਹੀਂ, ਸਹੀ ਹੈ ਜੀ, ਬਿਲਕੁਲ ਬਿਲਕੁਲ।
ਫੇਰ ਅਗਲਾ ਨਾ ਜਾਂਦਿਆਂ ਅਗਲੇ ਦਾ ਟਾਇਰ ਪਾੜ ਜੇ, ਅਗਲਾ ਕਹਿੰਦਾ ਯਾਰ ਤੂੰ ਵੇਖ ਕੇ ਨਹੀਂ ਲਏ, ਪੈਸੇ ਲਾਏ ਹੁੰਦੇ ਆ। ਤੇ ਅਗਲਾ ਕਹਿੰਦਾ ਯਾਰ ਤੂੰ ਚੀਜ਼ ਟਰਾਲਾ ਏਡਾ ਸੋਹਣਾ, ਉਹਦੇ ਵਿੱਚ ਬਦਨਾਮੀ ਮੇਰੀ ਵੀ ਆ ਤੇ ਅਗਲੇ ਦੀ ਵੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਅਗਲੇ ਦੀ ਵੀ ਸਹੀ ਗੱਲ ਆ ਜੀ।
ਆਹ ਚੱਕਰ ਆ।
ਆ ਬਾਈ ਜੀ ਲਾਏ ਲੋਏ ਪਾਇਆ ਹੈ, ਐਨ ਪੂਰਾ ਸ਼ੌਂਕ ਨਾਲ ਤਿਆਰ ਕਰਵਾਇਆ ਹਨਾ।
ਟਾਇਰ ਹਾਂਜੀ, ਵੀਲ ਕੱਪ ਪਾਏ ਚੜਾਏ ਆ ਜੀ। ਹਾਂਜੀ, ਆਵੇ ਮਗਰ ਆਪਦਾ ਐਡਰੈਸ ਲਿਖਾਇਆ, ਹਾਂਡਾ ਫਾਰਮ।
ਅੱਛਾ, ਹਾਂਡਾ ਫਾਰਮ, ਠੀਕ ਆ ਜੀ।
ਹਾਂਜੀ, ਆਵੇ ਸਾਰਾ ਕੋਈ। ਚਾਰ ਦਾ ਚਾਰ ਐਮ ਐਮ ਦਾ ਫਰਸ਼ ਆ, ਸਾਈਡ ਦਸ ਗਈ ਦੀ ਆ।
ਲਓ ਵੀ ਮਿੱਤਰੋ, ਦੇਖ ਸਕਦੇ ਹੋ। ਅੱਛਾ, ਠੀਕ ਹੈ, ਚਾਰ ਐਮ ਐਮ ਦਾ ਜੀ ਫਰਸ਼।
ਹਾਂਜੀ, ਚਾਰ, ਹਾਂਜੀ
ਠੀਕ ਹੈ ਜੀ, ਠੀਕ ਆ। ਦੇਖ ਸਕਦੇ ਹੋ ਮਿੱਤਰੋ ਤੁਸੀਂ, ਐਨ ਕੱਲੀ ਕੱਲੀ ਚੀਜ਼ ਹਨਾ ਬਾਈ, ਸ਼ਿੰਗਾਰਿਆ ਪਿਆ ਪੂਰਾ ਹਨਾ।
ਹਾਂਜੀ, ਥੱਲੇ ਰੱਸਾ ਕੱਸਣ ਵਾਲੀ ਆ, ਸਾਰਾ ਕੁਝ ਲੱਗਾ ਆ।
ਠੀਕ ਆ ਜੀ, ਪੂਰੀ ਤਸ ਤਸੱਲੀ ਨਾਲ ਬਣਿਆ ਪੂਰਾ ਹਨਾ, ਐਨ ਨਿੱਗਰ ਆ, ਗੱਲਬਾਤ ਹੈਗੀ ਪੂਰੀ ਬਾਈ ਹਨਾ।
ਹਾਂਜੀ, ਬੇਧੜਕ ਰਹਿਣ ਕਿਸੇ ਕੋਲ ਤਸੱਲੀ ਨਾਲ ਤਸੱਲੀ। ਬਾਈ ਜੀ, ਅਗਲੇ ਦੇ ਘਰੇ ਖੜਾ ਹੋਵੇ, ਡਾਲਾ ਤਿੰਨ ਪਾਸੇ ਖੋਲਦਾ।
ਠੀਕ ਹੈ ਜੀ। ਅੱਛਾ, ਡਾਲਾ ਤਿੰਨੇ ਪਾਸੇ ਖੋਲਦਾ।
ਹਾਂ ਹਾਂਜੀ, ਜਾਲੀ ਖੋਲ ਕੇ ਵਿਖਾ ਦਿੰਦੇ ਆ, ਕੋਈ ਚੱਕਰ ਨਹੀਂ, ਵੇਖੋ ਚੰਗੀ ਤਰ੍ਹਾਂ।
ਅੱਛਾ, ਆਹ ਤਾਂ ਬਾਈ ਰੂਹ ਖੁਸ਼ ਕੀਤੀ ਪਈ ਹੈ।
ਹਾਂਜੀ, ਆਹ ਲਾ ਦੀ। ਹਾਂਜੀ,
ਠੀਕ ਹੈ ਜੀ। ਕਿੱਥੋਂ ਦਾ ਬਣਿਆ ਜੀ ਇਹ ਆਪਣਾ? ਜਲੰਧਰ ਦਾ?
ਇਹ ਜਲੰਧਰ ਦਾ ਬਣਾਇਆ ਜੀ।
ਜਲੰਧਰ ਦਾ, ਠੀਕ ਆ ਜੀ, ਠੀਕ ਆ।
ਹਾਂਜੀ, ਨਟ ਕੱਸਿਆ ਉਹਦੇ ਚਾਰ ਪਾਨਾ ਲਿਆ ਚਾਰ ਪੰਜ ਦਾ, ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਜਾਲੀ ਜੂਲੀ
ਹੂੰ, ਚਲੋ ਕੋਈ ਗੱਲ ਨਹੀਂ, ਆਪਾਂ ਦਿਖਾ ਦਿੰਦੇ ਖੋਲ ਕੇ।
ਚੰਗੀ ਤਰ੍ਹਾਂ ਵਿਖਾਉਣੇ ਆ, ਵਿਖਾਉਣੇ ਆ, ਕੋਈ ਚੱਕਰ ਨਹੀਂ ਯਾਰ।
ਹਾਂ ਹਾਂ ਹਾਂ,
ਬੰਦਾ ਨਾ ਕਿਸੇ ਵੇਲੇ ਅਗਲਾ ਪੈਸੇ ਲਾਉਂਦਾ, ਘਰੇ ਖੜੀ ਚੀਜ਼ ਰੂਹ ਦਾ ਖੁਸ਼ ਹੋਵੇ ਨਾ ਅਗਲੇ ਦੀ।
ਬਿਲਕੁਲ,
ਅਗਲਾ ਭਲਕੇ ਕਿਸੇ ਦਾ ਬੱਚਾ ਮੰਗਣ ਵਾਲਾ, ਅਗਲਾ ਇਹ ਥੋੜਾ ਕਹੇਗਾ ਕੀ ਖੜਾਈ ਖੜਾ। ਸੋਨਾ ਸੋਨਾ ਦਾ ਸੋਨਾ ਹੀ ਆ ਯਾਰ।
ਇਹ ਤਾਂ ਗੱਲ ਹੈਗੀ। ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਬਾਈ ਜੀ, ਬਿਲਕੁਲ।
ਆਹ ਵਿਖਾ ਦਿਓ ਨਾ ਜੀ।
ਆਹ ਦੇਖ ਸਕਦੇ ਹੋ ਮਿੱਤਰੋ ਤੁਸੀਂ, ਕੱਲੀ ਕੱਲੀ ਚੀਜ਼ ਮਤਲਬ ਪੂਰੀ ਤਸੱਲੀ ਨਾਲ ਤਿਆਰ ਹੋਇਆ ਪੂਰਾ।
ਰੇਲ ਦਾ ਹਿੱਸਾ ਦਾ ਰੇਲ ਦਾ ਹਿੱਸਾ ਦਸ ਨਟੀ ਅੱਬਾ, ਰੱਸਾ ਕੱਸਣ ਵਾਲੀਆਂ ਸਾਰਾ ਕੁਝ ਲਾਈਆਂ, ਕੋਈ ਚੱਕਰ ਨਹੀਂ।
ਹਾਂ, ਆਏ ਨੀ ਵੀ ਡੋਲ ਜੂ ਹਨਾ।
ਰੱਸਾ ਕੱਸਣ ਵਾਲੀਆਂ ਵੀ ਲਾਈਆਂ ਹੋਈਆਂ।
ਅੱਛਾ, ਰੱਸਾ ਕਸਣ ਵਾਲੀਆਂ ਆਈ ਆ ਹੈ।
ਹਾਂਜੀ ਹਾਂਜੀ
ਨਹੀਂ ਠੀਕ ਆ ਬਾਈ, ਪੂਰੀ ਗੱਲਬਾਤ ਆ ਨਾ।
ਹਾਂਜੀ।
ਚਲੋ ਆਪਾਂ ਅੱਗੇ ਦਿਖਾਉਣਾ ਹੀ ਆ।
ਇਹ ਆ ਜੀ ਚੌਦਾਂ ਸੱਤ ਦਾ।
ਇਹ ਚੌਦਾਂ ਸੱਤ ਦਾ।
ਹਾਂਜੀ।
ਠੀਕ ਆ ਬਾਈ ਜੀ, ਇਹਦੀ ਸੱਚ ਡਿਮਾਂਡ ਦੀ ਜੇ ਗੱਲ ਕਰੀਏ ਆਪਾਂ।
ਡਿਮਾਂਡ ਜਿੰਨੇ ਦਾ ਕੋਈ ਕਹੇਗਾ ਓਨੇ ਦੇ ਦਿਆਂਗੇ, ਆਪਾਂ ਕਿਹੜਾ ਦੱਸ।
ਠੀਕ ਆ, ਹਾਂ ਬਾਕੀ ਫੋਨ ਤੇ ਗੱਲਬਾਤ ਕਰ ਸਕਦਾ ਤੁਹਾਡੇ ਨਾਲ ਕੋਈ ਵੀ ਵੀਰ ਭਾਈ ਜੀ ਨੇ ਲੈਣਾ ਹਨਾ।
ਕੋਈ ਚੱਕਰ। ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੁੰਡੀਆਂ ਵਧੀਆ ਲੱਗੀਆਂ ਰਹਿਣ ਤੇ ਕੋਈ ਨਹੀਂ, ਬਾਅਦ ਚ ਵਿਖਾ ਦਿਆਂਗੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਇਹ ਚੌਦਾਂ ਸੱਤ ਆ ਜੀ।
ਤੇ ਆ ਇਹ ਚੌਦਾਂ ਸੱਤ ਦਾ ਜੀ।
ਹਾਂਜੀ, ਇਹ ਸੋਲਾਂ ਸੱਤ ਸੀਗਾ, ਇਹ ਚੌਦਾਂ ਸੱਤ, ਇਹ ਚੌਦਾਂ ਸੱਤ ਆ ਜੀ।
ਅੱਛਾ, ਆਹ ਸੋਲਾਂ ਸੱਤ ਸੀ। ਠੀਕ ਆ ਜੀ। ਅੱਛਾ, ਇਹ ਵੀ ਸੇਮ ਹੀ ਤਿਆਰ ਹੋਇਆ ਜੀ।
ਹਾਂਜੀ, ਸੇਮ ਹੀ ਆ। ਵੇਖ, ਵੀ ਸੇਲ ਦਾ ਮਾਲ ਹੈ ਇੱਧਰ।
ਠੀਕ ਆ ਜੀ।
ਆਹ ਦੇਖੋ, ਆਹ ਚੀਜ਼।
ਲਓ ਵੀ ਮਿਲ ਲਓ, TATA sale ਦਾ ਹੈ।
ਹਾਂਜੀ,
ਠੀਕ ਆ ਜੀ। ਇਹ ਵੀ ਦੇਖ ਸਕਦੇ, ਟਾਇਰ ਟੂਰ ਦੇ ਦੇਖ ਸਕਦੇ ਮਿੱਤਰੋ।
ਟਾਇਰਾਂ ਟੂਰਾਂ ਦੀ ਯਾਰ ਗਰੰਟੀ ਆ, ਕੋਈ ਚੱਕਰ ਨਹੀਂਗਾ। ਬਾਕੀ ਫੇਰ ਵੀ ਸਾਹ ਵਾਲੀ ਤੇ ਰਬੜ ਵਾਲੀ ਚੀਜ਼ ਦੀ ਗਰੰਟੀ ਕੋਈ ਨਹੀਂ, ਪਰ ਫੇਰ ਵੀ ਆਪਾਂ ਬੈਠ ਭਰਾਵਾਂ ਦੇ ਨਾਲ ਖੜੇ ਆ, ਐਡੀ ਗੱਲ ਕੋਈ ਨਹੀਂ।
ਠੀਕ ਆ ਜੀ। ਨਹੀਂ ਬਿਲਕੁਲ ਬਿਲਕੁਲ ਬਾਈ ਜੀ।
ਹਾਂਜੀ, ਫੇਰ ਵੀ ਅਗਲਾ ਵੇਖਦਾ ਆਣ ਕੇ, ਸਾਡਾ ਡਾਲਾ ਤਿੰਨ ਪਾਸਿਆਂ ਦਾ ਖੁੱਲਦਾ।
ਅੱਛਾ, ਡਾਲਾ ਤਿੰਨੇ ਪਾਸੇ ਖੁੱਲੂਗਾ ਹੈ।
ਹਾਂਜੀ
ਲਓ ਵੀ ਮਿੱਤਰੋ, ਚੈੱਕ ਕਰ ਸਕਦੇ ਹੋ ਤੁਸੀਂ, ਟਰਾਲੇ ਬਾਈ ਦੇ ਐਨ ਰੂਹ ਨਾਲ ਤਿਆਰ ਕਰਵਾਇਆ ਹੈ ਬਾਈ।
ਹਾਂਜੀ ਹਾਂਜੀ।
ਠੀਕ ਆ ਜੀ। ਕੱਲੀ ਕੱਲੀ ਚੀਜ਼ ਦੇਖੋ ਜਾਂਦਾ।
ਬਾਕੀ ਚੱਲਣਾ ਤਾਂ ਕਰਮਾਂ ਨੇ ਵੀ ਹੁੰਦਾ ਜੀ,
ਇਹ ਤਾਂ ਹੈ ਜੀ, ਬਿਲਕੁਲ ਬਿਲਕੁਲ।
ਕਰਮਾਂ ਨੇ ਚੱਲਣਾ ਹੁੰਦਾ।
ਆ ਬਾਈ ਜੀ ਹੁੱਕ ਹੁੱਕ ਜਿਹਨੂੰ ਜੈਕ ਜੁੱਕ।
ਜੇਕਾਂ ਦੀ ਜੇਕਾਂ ਦੀ ਜੇਕਾਂ ਦੀ ਸਾਲ ਦੀ ਗਰੰਟੀ ਆ,
ਅੱਛਾ ਠੀਕ ਹੈ, ਸਾਲ ਦੀ ਗਾਰੰਟੀ ਹੈ।
ਜੇਕਾਂ ਦੀ ਸਾਲ ਦੀ ਗਰੰਟੀ ਆ,
ਠੀਕ ਆ ਜੀ। ਬਾ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ ਹਨਾ।
ਲਾਂਭੇ ਵਾਲੀ ਗੱਲ ਨਹੀਂ ਹੈਗੀ ਜੀ।
ਠੀਕ ਆ ਜੀ, ਠੀਕ ਆ।
ਹਾਂਜੀ, ਇਹ ਵੀ ਚੌਦਾਂ ਸੱਤ ਆ ਜੀ।
ਤੇ ਇੱਧਰ ਖੜਾ ਜੀ ਆਪਣਾ ਆਹ, ਇਹ ਵੀ ਚੌਦਾਂ ਸੱਤ ਆ।
ਹਾਂਜੀ,
ਠੀਕ ਆ ਜੀ।
ਇਹ
ਇਹ ਬਾਈ ਜੀ ਤਿੰਨੇ ਚਾਰੇ ਜਿਹੜੇ ਉੱਥੇ ਹੀ ਆ ਉਹ ਤਿਆਰ ਹੋਏ ਆ ਜਲੰਧਰੋਂ ਹੀ?
ਸਿਰ ਆ ਇੱਕ ਥਾਂ ਦੀ ਇੱਕ ਥਾਂ ਦੀ ਬਣਵਾਈ ਦੇ ਆਪਾਂ ਜੀ।
ਅੱਛਾ, ਇੱਕੇ ਥਾਂ ਤੋਂ ਹੀ ਬਣਵਾਏ ਆ। ਠੀਕ ਆ ਜੀ।
ਹਾਂਜੀ ਹਾਂਜੀ, ਆਪਦੇ ਹੀ ਬਣਵਾਏ ਆ।
ਅੱਛਾ ਜੀ, ਠੀਕ ਆ।
ਹਾਂਜੀ ਸਰ,
ਇਹ ਵੀ ਦੇਖ ਸਕਦੇ ਮਿੱਤਰੋ, ਐਨ ਪੂਰੀ ਗੱਲਬਾਤ ਪਈ ਆ। ਟਰਾਲੇ ਬਾਈ ਕੋਲੇ ਚਾਰੇ ਘੈਂਟ ਆ।
ਮਗਰੋਂ ਵੀ ਵਿਖਾ ਦੇ, ਆ ਜਾ ਮਗਰਲੇ ਪਾਸਿਓਂ ਵੀ ਵਿਖਾ ਦੇ,
ਲਓ ਮਿੱਤਰੋ, ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਨੇ ਆ।
ਕੋਈ ਚੱਕਰ ਨਹੀਂ, ਆ ਜਾ ਵਿੱਚ ਵੀ ਵਿਖਾ ਦੇ। ਹਾਂਜੀ, ਜਾਲੀ ਚੁੱਕ ਦੀ ਵਿੱਚ ਆ ਜਾ, ਲੰਘ ਇੱਧਰ ਆ, ਵਿਖਾ ਦੇ ਚੰਗੀ ਤਰ੍ਹਾਂ, ਐਂ ਤਸੱਲੀ ਕਰੋ ਕਿਸੇ ਤਰ੍ਹਾਂ ਦੀ।
ਲਓ ਵੀ ਚੈੱਕ ਕਰ ਸਕਦੇ ਹੋ ਤੁਸੀਂ। ਚਾਦਰ ਬਾਈ ਪੂਰੀ ਹੈਵੀ ਆ ਹਨਾ ਕੰਮ।
ਹੈਵੀ ਹੈਵੀ ਆ ਜੀ, ਹੈਵੀ।
ਲਓ ਵੀ ਮਿੱਤਰੋ, ਐ ਨੀ ਵੀ ਹੂੰ ਇਹਦੇ ਕਹਿਣ ਦਾ ਮਤਲਬ ਵੀ ਪੰਦਰਾਂ ਸਾਲ ਕੱਢੂਗਾ, ਵੀਹ ਸਾਲ ਹੈ।
ਅਗਲੇ ਪਾਸੇ ਵੀ ਵਿਖਾ ਦੇ, ਆ ਜਾ। ਇਹ ਨਹੀਂ ਵੇਖਣ ਦੀ ਲੋੜ, ਪਿੱਛਾ ਭੋਗੇ ਵੇਖਣ ਦੀ ਲੋੜ ਨਹੀਂ।
ਠੀਕ ਹੈ ਜੀ, ਠੀਕ ਆ, ਠੀਕ ਹੈ।
ਹਾਂਜੀ,
ਲਓ ਵੀ ਮਤਲਬ ਦੁਬਾਰਾ ਪੈਸੇ ਲਾਉਣ ਦੀ ਲੋੜ ਨਹੀਂ।
ਮਗਰ ਮੂਸੇ ਵਾਲੇ ਦੀ ਫੋਟੋ ਵਿਖਾ ਦੇ, ਦੂਰੋਂ ਵਿਖਾ ਦੇ ਮਾੜੀ, ਦੂਰੋਂ ਵਿਖਾ ਦੇ ਮਾੜੀ।
ਹਾਂ ਦੇਖ ਸਕਦੇ ਮਿੱਤਰੋ।
ਐ ਸਭ ਕੁਛ ਆਪਦਾ ਹੀ ਆਪਣਾ ਐਡਰੈਸ ਆ ਯਾਰ।
ਠੀਕ ਹੈ ਜੀ, ਠੀਕ ਆ।
ਆ ਲਓ ਜੀ, ਜਿਵੇਂ ਮਰਜ਼ੀ ਚੈੱਕ ਕਰੋ, ਕੋਈ ਚੱਕਰ ਨਹੀਂ।
ਛੱਡ ਦੇ, ਛੱਡ ਦੇ, ਕਿਤੇ ਨਹੀਂ ਜਾਂਦੀ ਲੈ।
ਅੱਛਾ, ਐਂ ਆ ਸਿਸਟਮ ਹੈ।
ਸਾਰਿਆਂ ਦੀ ਜਾਲੀ ਇਸੇ ਤਰ੍ਹਾਂ ਹੀ ਖੁੱਲੂਗੀ।
ਠੀਕ ਹੈ ਜੀ, ਠੀਕ ਹੈ।
ਚਾਰੇ ਪਾਸੇ ਜਾਲੀ ਲੱਗੀ ਆ, ਪਲਾਜ਼ਮਾ ਬੈੱਡ ਲੱਗਾ।
ਪਲਾਜ਼ਮਾ ਬੈੱਡ ਆ, ਠੀਕ ਆ ਜੀ।
ਆਹ ਪਲਾਜ਼ਮਾ ਬੈੱਡ ਆ ਜੀ।
ਅੱਛਾ, ਆਹ ਪਲਾਜ਼ਮਾ ਬੈੱਡ ਆ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ ਜੀ।
ਪੂਰਾ।
TATA sale ਤੇ ਸਮਾਨ ਹੈ ਸਾਰਾ।
ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ। ਤੇ ਅੱਗੇ ਖੜਾ ਹੀ ਆਹ ਆਪਣੇ ਕੋਲ?
ਇਹ ਬਾਰਾਂ ਸਾਢੇ ਛੇ ਆ ਜੀ।
ਇਹ ਬਾਰਾਂ ਸਾਢੇ ਛੇ ਦਾ।
ਹਾਂਜੀ।
ਠੀਕ ਆ ਜੀ। ਤੇ ਇਹਦੇ ਬਾਈ ਦੇ ਟਾਇਰਾਂ ਦਾ ਫਰਕ ਆ ਥੋੜਾ ਜਿਹਾ?
ਇਹ ਟਾਇਰ ਰਬੜ ਚ ਆ ਜੀ, ਰਬੜ ਨਵੀਂ ਹੋਰ ਚੜੀ ਹੋਈ ਆ।
ਅੱਛਾ, ਰਬੜ ਨਵੀਂ ਚੜੀ ਆ ਹਨਾ।
ਹਾਂਜੀ।
ਠੀਕ ਆ, ਰੈਮ ਰੂਮ ਸਾਫ ਹੈ ਬਿਲਕੁਲ ਹਨਾ। ਠੀਕ ਆ ਜੀ।
ਜੇ ਟਾਇਰ ਜੇ ਅਗਲੇ ਦੇ ਨਹੀਂ ਫਿੱਟ ਤਾਂ ਵੀ ਅਸੀਂ ਆਪਦੇ ਟਾਇਰ ਲਾ ਲਾਂਗੇ, ਜੇ ਬਾਈ ਚਾਂਸ ਅਗਲੇ ਨੂੰ ਹੁੰਦਾ ਵੀ।
ਹਾਂਜੀ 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 ਬਿਲਕੁਲ।
ਅਸੀਂ ਆਪਦੀ ਮਰਜ਼ੀ ਨਾਲ ਪਵਾਉਣੇ ਆ।
ਠੀਕ ਆ ਜੀ। ਆ ਮੀਂਹ ਮੂੰਹ ਨਾ ਹੋਇਆ ਹਨਾ ਥੋੜਾ ਜਿਹਾ?
ਖੜੇ ਬਾਹਰ ਤਾਂ ਕਰਕੇ।
ਹਾਂ, ਮੀਂਹ ਮੂੰਹ ਬਾਹਲੇ ਪੈ ਗਏ ਨਾ।
ਪੈ ਗਏ ਆ।
ਹਾਂ ਹਾਂ। ਲਓ ਵੇ ਮਿੱਤਰੋ, ਗਾਰੰਟੀ ਚਾਦਰ ਚੁੱਦਰ ਤੇ ਦੇ ਸਕਦਾ, ਪੂਰਾ ਨਿੱਗਰ ਕੰਮ ਹੋਇਆ ਚਾਰੇ ਟਰਾਲਿਆਂ ਦਾ ਨਾ। ਠੀਕ ਆ ਜੀ। ਇਹ ਪਿੰਡ ਨਸ਼ੀਰੇਵਾਲ 'ਚ ਖੜਾ ਜੀ ਬਾਈ ਕੋਲੇ ਚਾਰੇ ਟਰਾਲੇ, ਚਾਰੇ ਹੀ ਸੇਲ ਆ। ਬਾਕੀ ਸਾਰੀ ਡਿਟੇਲ ਤੁਸੀਂ ਬਾਈ ਤੋਂ ਨੰਬਰ ਤੇ ਲੈ ਸਕਦੇ ਹੋ।
ਹਾਂਜੀ।
ਦੇਖ ਸਕਦੇ ਹੋ ਮਿੱਤਰੋ, ਐਨ ਪੂਰੀ ਗੱਲਬਾਤ ਬਣਾਈ ਪਈ ਬਾਈ ਦੀ, ਸ਼ੌਂਕ ਨਾਲ ਤਿਆਰ ਕਰਵਾਇਆ ਬਾਈ ਦੇ।
ਹਾਂਜੀ। ਆ ਵੀ ਵਿਖਾਉਣਾ ਤੈਨੂੰ ਮੈਂ ਵਿੱਚੋਂ ਸਾਰੇ ਯਾਰ, ਕੋਈ ਚੱਕਰ ਨਹੀਂ ਗਾ। ਅਗਲਾ ਕਹਿੰਦਾ ਇਹ ਪੈਸੇ ਲੱਗਦੇ ਆ।
ਹਾਂਜੀ ਹਾਂਜੀ ਬਿਲਕੁਲ।
ਵਿਖਾ ਮਾਰਾ ਨਿਗਾਹ ਨਾਲੇ ਕੋਈ ਵੀ ਕਿਸੇ ਤਰ੍ਹਾਂ ਐ ਨੂੰ ਪਲਾਜ਼ਮਾ ਵੇਡਾ।
ਹੂੰ। ਲਓ ਜੀ। ਹਾਂ, ਚਾਦਰ ਚੁੱਦਰ ਬਾਈ ਬਹੁਤ ਹੈਵੀ ਆ ਹਨਾ।
ਹਾਂਜੀ ਹਾਂਜੀ, ਚਾਰ ਐਮ ਐਮ ਦਾ ਫਰਸ਼ ਆ, ਸਾਈਡ ਦਾ।
ਅੱਛਾ, ਆ ਚਾਰ ਐਮ ਐਮ ਦਾ।
ਹਾਂਜੀ।
ਚਾਰਾਂ ਦਾ ਹੀ ਆ ਜੀ ਇਹ?
ਚਾਰਾਂ ਦਾ ਹੀ ਆ।
ਚਾਰਾਂ ਦੇ ਚਾਰ ਐਮ ਐਮ ਦਾ। ਲਓ ਵੀ ਮਿੱਤਰੋ, ਦੇ ਸਕਦੇ ਹੋ ਤੁਸੀਂ ਤੇ ਐਨ ਸ਼ੌਂਕ ਨਾਲ ਤਿਆ- ਤਿਆਰ ਕਰਵਾਇਆ ਬਾਈ ਦੇ ਚਾਰੇ ਟਰਾਲੇ ਦੇ ਸਕਦੇ ਹੋ। ਕੋਕਾ ਪੀਸ ਆ ਜੀ, ਕੋਈ ਕਮੀ ਪੇਸ਼ੀ ਨਹੀਂ। ਬਾਕੀ ਸਾਰੀ ਡਿਟੇਲ ਤੁਸੀਂ
ਵਿੱਚੋਂ ਭਰੇ ਹੋਏ ਆ ਸਾਰਾ ਕੁਝ ਅੰਦਰਲੇ ਪਾਸਿਓਂ ਵੀ।
ਅੱਛਾ ਜੀ।
ਹਾਂਜੀ ਹਾਂਜੀ, ਜਿੱਥੇ ਮਰਜ਼ੀ ਲਾਓ ਜਾ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਐਡਰੈਸ ਦੱਸ ਦਿਓ ਬਾਈ ਜੀ ਇੱਕ ਵਾਰੀ।
ਇਹ ਪਿੰਡ ਨਸੀਰੇ ਵਾਲਾ ਜੀ।
ਪਿੰਡ ਨਸ਼ੀਰੇ ਵਾਲਾ।
ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਆ।
ਠੀਕ ਆ ਜੀ।
ਇੰਦਗੜ੍ਹ ਤੋਂ ਦੋ ਕਿਲੋਮੀਟਰ ਆ ਤੇ ਨਸ- ਕਿਸ਼ਨਪੁਰੇ ਤੋਂ ਤਿੰਨ ਕਿਲੋਮੀਟਰ ਆ।
ਠੀਕ ਆ ਜੀ।
ਹਰਦੀਪ ਦਾ ਨਾਂ ਜਿੱਥੋਂ ਮਰਜ਼ੀ ਪੁੱਛ ਸਕਦੇ ਜੀ।
ਅੱਛਾ, ਠੀਕ ਆ ਜੀ।
ਹਾਂਜੀ।
ਨਾ ਚੱਲਦਾ ਮਿੱਤਰਾਂ ਦਾ ਹੈ।
ਚੱਲਦਾ ਬਾ- ਕਿਰਪਾ ਸਤਿਗੁਰ ਦੀ।
ਠੀਕ ਆ, ਠੀਕ ਆ ਜੀ।
ਹਾਂਜੀ, ਬੜੀ ਕਿਰਪਾ।
ਤੇ ਬਾਈ ਜੀ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਸੱਤ ਪੱਚੀ ਆ।
ਅਠਾਨਵੇਂ ਸੱਤ ਪੱਚੀ।
ਪੰਤਾਲੀ ਚਾਰ ਤਰੇਹਠ ਆ।
ਪੰਤਾਲੀ ਚਾਰ ਤਰੇਹਠ। ਇੱਕ ਵਾਰੀ ਫੇਰ ਬੋਲ ਦਿਓ ਜੀ।
ਇੱਕ ਨੰਬਰ ਹੋਰ ਆ, ਬਾਹਠ ਅੱਠ ਪੈਂਤੀ ਆ।
ਬਾਹਠ ਅੱਠ ਪੈਂਤੀ।
ਤੇਤੀ ਇੱਕ ਸੌ ਤਿੰਨ ਆ।
ਤੇਤੀ ਇੱਕ ਸੌ ਤਿੰਨ।
ਹਾਂਜੀ।
ਠੀਕ ਆ ਜੀ।
ਅਠਾਨਵੇਂ ਅਠਾਨਵੇਂ ਸੱਤ ਸੌ ਪੱਚੀ ਆ, ਪੰਤਾਲੀ ਚਾਰ ਤਰੇਹਠ ਆ।
ਠੀਕ ਆ ਜੀ।
ਹਾਂਜੀ, ਪਿੰਡ ਨਸੀਰੇ ਵਾਲਾ।
ਪਿੰਡ ਨਸ਼ੀਰੇ ਵਾਲਾ।
ਹਾਂਜੀ, ਇੱਥੋਂ।
ਇਹਨਾਂ ਦੋਨਾਂ ਨੰਬਰਾਂ ਤੋਂ ਜਿਹੜੀ ਮਰਜ਼ੀ ਦਾ।
ਜਿਹੜੇ ਮਰਜ਼ੀ ਨੰਬਰ ਤੋਂ।
ਠੀਕ ਆ ਜੀ।
ਉਹ ਸਭ ਸਾਰੀ।
ਖਾ ਦੇ ਇੱਕ ਵਾਰੀ ਹੁਣ ਬਸ।
ਲਓ ਵੀ ਮਿੱਤਰੋ, ਇੱਕ ਵਾਰੀ ਨਿਗਾਹ ਫੇਰ ਮਰਵਾ ਦਿੰਨੇ ਆ।
ਦੂਰੋਂ ਇੱਕ ਵਾਰੀ ਬਣਾ ਲਿਆ, ਹੋਰ ਬਣਾ ਲਾ ਇੱਥੋਂ ਪਿਛਾਂਹ ਹੋ ਗਏ।
ਠੀਕ ਆ ਜੀ।
ਇੱਥੇ ਖੜ ਕੇ ਐਂ ਬਣਾ ਲਾ।
ਐਨ ਬਾਈ ਘਰ ਭਰਿਆ ਪਿਆ ਹੈ ਆਪਣਾ, ਕਿਰਪਾ ਬਾਬੇ ਦੀ ਹੈ ਨਾ।
ਉਹ ਕਿ ਮਾਲਕ ਦੀ ਕਿਰਪਾ ਸਤਿਗੁਰ ਦੀ, ਜਿੰਨਾ ਧੰਨਵਾਦ ਕਰ ਲਈਏ ਓਨਾ ਹੀ ਥੋੜਾ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਹੂੰ ਲਓ ਵੀ ਮਿੱਤਰੋ, ਦੇਖ ਸਕਦੇ ਹੋ, ਕੋਈ ਨਜਾਇਜ਼ ਰੇਟ ਨਹੀਂ ਬਾਈ ਦਾ, ਤੇ ਸਾਰੀ ਗੱਲਬਾਤ ਤੁਸੀਂ ਬਾਈ ਨਾਲ ਕਰ ਸਕਦੇ ਹੋ।
ਮਹਾਰਾਜ ਹਰ ਇੱਕ ਨੂੰ ਦੇ ਸੱਚੇ ਪਾਤਸ਼ਾਹ।
ਤੁਹਾਨੂੰ ਡ- ਸਾਰੀ ਡਿਟੇਲ ਦੇਤੀ ਹੈ। ਪਿੰਡ ਨਸ਼ੀਰੇਵਾਲ 'ਚ ਪਹੁੰਚੇ ਹਾਂ ਜੀ ਅਸੀਂ। ਤੇ ਆਪਣੀ ਵੀਡੀਓ ਨੂੰ ਵੀਰ ਬਣ ਕੇ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਕਿਸਾਨ ਭਰਾ ਦਾ ਫਾਇਦਾ ਹੋ ਚੁੱਕੇ। ਅੱਗੇ ਸੀਜ਼ਨ ਆ ਰਿਹਾ ਜੀ, ਦੇਖ ਸਕਦੇ ਹੋ ਤੁਸੀਂ, ਐਨ ਬਾਈ ਕੋਲੇ ਸ਼ੌਂਕ ਨਾਲ ਤਿਆਰ ਕਰਵਾਏ ਹੋਏ ਆ, ਫੁੱਲ ਗਾਰੰਟੀ ਹੋ, ਸੌ ਪਰਸੈਂਟ ਗਾਰੰਟੀ ਹੋ। TATA sale ਦਾ ਸਮਾਨ ਲੱਗਿਆ ਜੀ, ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਦਿਖਾ ਦਿੰਦੇ ਮਾਰਕਾ ਵੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤੇ ਧੰਨਵਾਦ ਜੀ।